ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਕੋਈ ਵਿਰਲਾ ਹੈ ਤੇ ਉਹਨੂੰ ਕਹਿ ਵੀ ਕੀ ਦਿੱਤਾ? ਆਪਾਂ ਸਾਰੇ ਆਪਣੇ ਆਪ ਨੂੰ ਕੀ ਕਹਾਉਂਦੇ ਆ? ਗੁਰੂ ਦੇ ਸਿੱਖ ਕਹਾਉਂਦੇ ਆ, ਗੁਰਮੁਖ ਕਹਾਉਂਦੇ ਆ। ਪਰ ਪਾਤਸ਼ਾਹ ਕਹਿੰਦੇ ਨਾ, ਤੂੰ ਗੁਰਮੁਖ ਨਹੀਂ ਹੈ। ਜੇ ਗੁਰਮੁਖ ਕਹਾਉਣਾ ਉਹਦੇ ਵਾਸਤੇ ਭਾਈ, ਜੇ ਆਪਣੇ ਆਪ ਨੂੰ ਥਾਣੇਦਾਰ ਕਹਾਉਣਾ ਹੁੰਦਾ ਨਾ, ਤੇ ਮਿਹਨਤ ਕਰਕੇ ਭਾਈ ਕੰਧੇ ਤੇ ਸਟਾਰ ਲਵਾਉਣੇ ਪੈਂਦੇ। ਐਵੇਂ ਥੋੜ੍ਹੀ ਹੈ ਕਿ ਇਕੱਲਾ ਪੇਟ ਵੱਧ ਗਏ ਤੇ ਭਾਰਾ ਹੋ ਗਿਆ ਸਰੀਰ ਕਰਕੇ ਮੈਨੂੰ ਥਾਣੇਦਾਰ ਕਹੋ। ਉਹੀ ਗੱਲ ਸਾਡੀ ਹੈ ਭਾਈ ਕਿ ਭਾਈ ਉਸ ਵਾਹਿਗੁਰੂ ਜਿਵੇਂ ਸਰਕਾਰ ਦਿੰਦੀ ਆ ਸਟਾਰ ਭਾਈ ਤੇਰੀ ਮਿਹਨਤ ਦੇਖ ਕੇ, ਉਸ ਤਰ੍ਹਾਂ ਹੀ ਵਾਹਿਗੁਰੂ ਤੈਨੂੰ ਉਪਾਧੀ ਦਿੰਦਾ ਵਾ ਗੁਰਸਿੱਖ ਵਾਲੀ, ਗੁਰਮੁਖ ਵਾਲੀ। ਬਾਣੀ ਵਿਚਾਰੀ ਨਹੀਂ ਹੈ, ਕਿਵੇਂ ਗੁਰਮੁਖ ਬਣ ਜਾਏਗਾ? ਬਾਣੀ ਵਿਚਾਰ ਵਿਚਾਰ ਕੇ ਹੀ ਤੂੰ ਗੁਰਮੁਖ ਦੀ ਕੈਟਾਗਰੀ ਚ ਆ ਸਕਦਾ, ਨਹੀਂ ਤਾਂ ਤੂੰ ਮਨਮੁਖ ਹੈ। ਬਾਣੀ ਪੜ੍ਹੀ ਵੀ ਹੈ, ਸੁਣੀ ਵੀ ਹੈ, ਇੱਕ ਅੱਖਰ ਦਾ ਵੀ ਨਹੀਂ ਪਤਾ ਲੱਗਿਆ ਕਿ ਇਹਦੇ ਅਰਥ ਕੀ ਹੈ। ਕਰੋਗੇ ਤਾਂ ਤਦ ਨਾ ਕਿ ਜੋ ਗੁਰਬਾਣੀ ਹੈ ਇਹਦੇ ਤਾਂ ਇੱਕ ਇੱਕ ਅੱਖਰ ਭਾਈ ਇਸ ਮਾਰਗ ਤੇ ਚੱਲਣਾ। ਜਦੋਂ ਸਾਨੂੰ ਪਤਾ ਹੀ ਨਹੀਂ ਗੁਰਬਾਣੀ ਨੇ ਸਾਨੂੰ ਕਿਹਾ ਕੀ ਹੈ, ਤੇ ਚੱਲਾਂਗੇ ਕਿੱਥੋਂ ਭਾਈ? ਅਸੀਂ ਆਪਣੇ ਮਨ ਦੇ ਵਿੱਚ ਇੱਕ ਇਹ ਸਾਡੇ ਨਾ ਗੁਰੂ ਨਾਨਕ ਸਾਹਿਬ ਨੇ ਐਸਾ ਕੁਛ ਨਹੀਂ ਕਿਹਾ। ਗੁਰੂ ਨਾਨਕ ਸਾਹਿਬ ਨੇ ਤਾਂ ਜੋ ਕਹਿ ਦਿੱਤਾ ਨਾ। ਹੁਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇੱਕ ਵੀ ਐਸਾ ਲਫ਼ਜ਼ ਨਹੀਂ ਤੁਹਾਨੂੰ ਲੱਭੇਗਾ ਜਿਹਦੇ ਵਿੱਚ ਪਾਤਸ਼ਾਹ ਕਹਿੰਦੇ ਆ ਕਿ ਤੂੰ ਇੰਨੀ ਬਾਣੀ ਪੜ੍ਹ, ਮੈਂ ਤੈਨੂੰ ਮੁਕਤ ਕਰ ਦੂੰਗਾ। ਕਿਤੇ ਵੀ ਨਹੀਂ ਲਿਖਿਆ ਹੋਇਆ। ਇੱਥੇ ਜੇ ਲਿਖਿਆ ਹੋਇਆ, ਪੜ੍ਹਿਆ ਮੁਕਤ ਨਾ ਹੋਏ, ਪੜ੍ਹ ਕੇ ਮੁਕਤੀ ਨਹੀਂ ਮਿਲਦੀ। ਆਪਾਂ ਖਹਿੜਾ ਕੋਈ ਨਹੀਂ ਛੱਡਦੇ ਕਿ ਸੁਬਾਹ ਤੋਂ ਸ਼ਾਮ ਤੱਕ ਲੈ ਕੇ ਕਦੇ ਪੋਥੀਆਂ ਸੈਂਚੀਆਂ, ਕਦੇ ਬੈਠੇ ਆ ਮੈਂ ਇੰਨਾ ਪਾਠ ਕਰਨਾ। ਕਰ ਬਈ ਸਮਝਣ ਵਾਸਤੇ। ਜੇ ਤੂੰ ਸਮਝਣਾ ਹੀ ਕੱਖ ਨਹੀਂ ਏ, ਉਸ ਹੁਕਮਨਾਮੇ ਦਾ ਸੁਣਨ ਦਾ ਮਤਲਬ ਹੀ ਕੀ ਹੈ ਜਿਹਦਾ ਨਾ ਸੁਣਾਉਣ ਵਾਲੇ ਨੂੰ ਕੋਈ ਅਰਥ ਭਾਵ ਪਤਾ ਹੈ ਤੇ ਅਗਲਿਆਂ ਤੋਂ ਪਤਾ ਕੀ ਹੋਣਾ ਵਾ। ਹੁਕਮਨਾਮਾ ਹੈ ਭਾਈ, ਜਿਵੇਂ ਕਿਸੇ ਦਾ ਕੋਈ ਲੈਟਰ ਇੰਗਲਿਸ਼ 'ਚ ਆਉਂਦਾ ਵਾ ਕਿ ਐਸੇ ਕੋਈ ਪੱਤਰ ਆਉਂਦੇ ਹੈ ਕਿ ਜਿਹੜੇ ਦੂਸਰੀ ਭਾਸ਼ਾ 'ਚ ਲਿਖੇ ਹੈ, ਤੁਹਾਨੂੰ ਕੋਈ ਪੜ੍ਹ ਕੇ ਸੁਣਾ ਦੇ, ਤੁਸੀਂ ਉਹ 'ਤੇ ਕੀ ਰਿਐਕਟ ਕਰੋਗੇ? ਤੁਸੀਂ ਅਮਲ ਨਹੀਂ ਕਰ ਸਕਦੇ। ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕੀ ਕਿਹਾ ਉਹਦੇ ਵਿੱਚ ਬਈ।
ਕਿ ਕੇਵਲ ਤੋਂ ਕੇਵਲ ਅੱਖਰ ਸੁਣ ਲਏ ਹੈ। ਹੁਣ ਵਿਦੇਸ਼ 'ਚ ਬੈਠਾ ਕੋਈ ਸੱਜਣ, ਹੁਣ ਆਬਵੀਅਸਲੀ ਹੈ ਵੀ ਉਹ ਇੰਗਲਿਸ਼ ਜ਼ਿਆਦਾ ਗੱਲ ਕਰਦਾ, ਚਲੋ ਇੰਗਲਿਸ਼ 'ਚ ਲੈਟਰ ਭੇਜਤਾ। ਜੇ ਉਹਨੇ ਕਹਿਤਾ I'm coming to India, please arrange everything there, I'm coming, ਕਿ ਮੈਂ ਇੰਡੀਆ ਵਿੱਚ ਆ ਰਿਹਾ ਵਾਂ, ਅੱਗੇ ਮੇਰੇ ਘਰ-ਬਾਰ ਨੂੰ ਸਾਰਾ ਇੰਤਜ਼ਾਮ ਕਰ ਲਿਓ। ਘਰ ਪਰਿਵਾਰ ਨੂੰ ਕਹੇ, ਘਰ ਵਾਲੀ ਨੂੰ ਕਹੇ। ਅੱਗੇ ਸੁਣਾਉਣ ਵਾਲੇ ਨੇ ਸੁਣਾ ਦਿੱਤਾ, ਅਰਥ ਭਾਵ ਉਹਨੂੰ ਵੀ ਨਹੀਂ ਪਤਾ, ਉਹਨੇ ਵੀ ਨਹੀਂ ਦੱਸੇ। ਅੱਗੇ ਸਮਝਣ ਵਾਲੇ ਕਿ ਬਸ ਉਹਨੇ ਕਹਿਣਾ ਪਤਨੀ ਨੇ, ਲੈਟਰ ਆਇਆ, ਸੁਨੇਹਾ ਆਇਆ, ਲਿਖਿਆ ਵਿੱਚ ਕੀ ਹੈ ਉਹ ਸਮਝ ਨਾ ਆਇਆ। ਤੇ ਜਿਹੜਾ ਭਾਈ ਆਊਗਾ ਫਿਰ ਬਾਹਰੋਂ ਆ ਕੇ ਦੇਖੂਗਾ ਵੀ ਮੈਂ ਤਾਂ ਕਿਹਾ ਸੀ ਅਰੇਂਜਮੈਂਟ ਕਰਕੇ ਰੱਖਿਓ, ਮੈਂ ਆ ਰਿਹਾ, ਸਭ ਕੁਝ ਸੈਟਲ ਕਰ ਦਿਓ, ਇਹ ਤਾਂ ਉਵੇਂ ਹੀ ਘਸਮਾਨ ਪਿਆ ਪਿਆ ਵਾ। ਖੁਸ਼ ਨਹੀਂ ਹੋਵੇਗਾ ਨਾ ਤੁਹਾਡੇ ਤੇ, ਨਾਰਾਜ਼ ਹੀ ਹੋਵੇਗਾ ਨਾ। ਉਸੇ ਤਰ੍ਹਾਂ ਹੀ ਵਾਹਿਗੁਰੂ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ, ਇਹ ਬੋਲਣ 'ਚ ਹੀ ਪੰਜਾਬੀ 'ਚ ਆਉਂਦੀ ਹੈ, ਪਰ ਅੰਦਰ ਤਾਂ ਭਾਈ ਅਨੰਤ ਭਾਸ਼ਾ ਨੇ, ਉਰਦੂ ਹੈ, ਫਾਰਸੀ ਹੈ, ਹਿੰਦੀ ਹੈ, ਇਸ ਤਰ੍ਹਾਂ ਦੇ ਬੜੇ ਲਫ਼ਜ਼ ਆਉਂਦੇ ਹੈ, ਪਰ ਉਹ ਸਾਨੂੰ ਸਮਝ ਨਹੀਂ ਆਉਂਦੇ ਭਾਈ। ਜਾਂ ਤਾਂ ਤੂੰ ਇੰਨਾ ਪੜ੍ਹਿਆ ਹੋਵੇ, ਸਾਨੂੰ ਤਾਂ ਸਹੀ ਸਮਝੋ, ਅਸੀਂ ਪੰਜਾਬੀ ਵੀ ਸਹੀ ਨਹੀਂ ਤਰੀਕੇ ਨਾਲ ਬੋਲਦੇ, ਉਚਾਰਨ ਨਹੀਂ ਕਰਦੇ। ਜੇ ਸਹੀ ਉਚਾਰਨ ਤੇ ਭਾਈ ਪਾਕਿਸਤਾਨ ਵੱਲ ਸੁਣਿਆ ਕਰੋ, ਉਹਨਾਂ ਦੀ ਬੋਲ ਬਾਣੀ ਅਸਲ ਪੰਜਾਬੀ ਉਹਨਾਂ ਦੇ ਕੋਲੇ, ਆਪਣੇ ਕੋਲ ਨਹੀਂ ਹੈ। ਆਪਾਂ ਤਾਂ ਰਲਾ ਮਿਲਾ ਕੇ ਬੋਲ ਦਿੰਦੇ ਹਾਂ ਭਾਈ, ਵਿੱਚ ਹੀ ਹਿੰਦੀ, ਵਿੱਚ ਹੀ ਇੰਗਲਿਸ਼, ਕਈ ਭਾਸ਼ਾ ਜੋੜ ਦਿੰਦੇ ਹਾਂ। ਵੀ ਸ਼ੁੱਧ ਉਚਾਰਨ ਜੇ ਕਹੀਏ ਨੇ, ਜਾਂ ਜੋ ਪੰਜਾਬੀ ਦੇ ਪ੍ਰੋਫੈਸਰ ਨੇ, ਜੋ ਪੜ੍ਹੇ ਲਿਖੇ ਆ, ਇਹਨਾਂ ਦੇ ਮੁਖ ਤੋਂ ਸੁਣ ਕੇ ਦੇਖਿਓ। ਜੇ ਤੁਸੀਂ ਪੰਜਾਬੀ ਦੀ ਕੋਈ ਗੱਲ ਕਰੋਗੇ ਨਾ, ਤੇ ਪੰਜਾਬੀ ਦੇ ਵਿੱਚੋਂ ਪੜ੍ਹਿਆ ਲਿਖਿਆ ਸੱਜਣ ਅਨੇਕਾਂ ਉਹਦੇ ਵਿੱਚ ਗਲਤੀ ਮਿਸਟੇਕ ਜੋ ਤੁਹਾਡੀ ਕੀਤੀ ਹੁੰਦੀ ਹੈ ਸਭ ਦੱਸ ਦਿੰਦਾ, ਭਾਈ ਨਹੀਂ ਇਹ ਪੰਜਾਬੀ ਇਸ ਤਰ੍ਹਾਂ, ਭਾਵ ਸ਼ੁੱਧ ਪੰਜਾਬੀ ਸਾਡੇ ਕੋਲ ਨਹੀਂ ਹੈ। ਜਦੋਂ ਸਾਡੀ ਭਾਸ਼ਾ ਹੀ ਸਾਡੇ ਕੋਲ ਸ਼ੁੱਧ ਹੈ ਨਹੀਂ ਹੈ। ਬੱਚਿਆਂ ਦਾ ਐਗਜ਼ਾਮ ਹੋਇਆ, ਹੁਣ ਦੱਸ ਰਹੀ, ਕਹਿੰਦੇ 80% ਤੋਂ ਵੱਧ ਬੱਚੇ ਫੇਲ ਹੋ ਗਏ ਪੰਜਾਬੀ ਦੇ ਪੇਪਰ 'ਚੋਂ। ਇੱਥੇ ਤਾਂ ਫਿਰ ਭਾਸ਼ਾ ਹੀ ਪੜ੍ਹੀਆਂ ਲਿਖੀਆਂ ਨੇ ਵਿੱਚ ਭਾਈ। ਉਹਨਾਂ ਨੂੰ ਸਮਝਣ ਵਾਸਤੇ ਯਕ ਅਰਜਨ ਪੇਸ਼ ਤੂੰ ਦਰਗੋਸ਼ ਕੁਨ ਕਰਤਾਰ, ਕੀ ਸਮਝ ਆਈ ਕੁਛ ਸਮਝ। ਪਰ ਜਦੋਂ ਇਸ ਦੇ ਇੱਕ ਇੱਕ ਅੱਖਰ ਨੂੰ ਸਮਝਾਇਆ ਜਾਏਗਾ ਤਦ ਹੀ ਤਾਂ ਭਾਈ ਅਮਲ ਕਰੋਗੇ। ਹੁਣ ਗਏ, ਅੱਖਾਂ ਮੀਚੀਆਂ, ਹੁਕਮਨਾਮਾ ਸੁਣੇ, ਬਾਹਰ ਲਿਖਿਆ ਪੜ੍ਹ ਲਿਆ, ਵਿਚਾਰ ਨਾ ਸਮਝੀ ਕਿ ਇਹਦੇ ਭਾਈ ਅਰਥ ਭਾਵ। ਅੱਜ ਮੇਰੇ ਗੁਰੂ ਨਾਨਕ ਸਾਹਿਬ ਨੇ, ਵੈਸੇ ਤਾਂ ਸੰਪੂਰਨ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਹੁਕਮ ਹੀ ਹੈ।
ਇਹਦੇ ਵਿੱਚੋਂ ਕੋਈ ਸਪੈਸ਼ਲ ਕੱਢਣਾ ਕਿ ਅੱਜ ਕੀ ਹੈ, ਨਹੀਂ ਭਾਈ, ਜਿਹੜਾ ਮਰਜ਼ੀ ਪੜ੍ਹ ਲੈ, ਸਾਰੀ ਗੁਰਬਾਣੀ ਹੁਕਮ ਹੈ, ਤੂੰ ਇੱਕ ਮੰਨ ਕੇ ਤਾਂ ਦੇਖ, ਕੋਈ ਅੱਖਰ ਮਨ 'ਚ ਵਸਾ ਤਾਂ ਲੈ। ਕਿਨਕਾ ਏਕ ਜਿਸ ਜੀਅ ਵਸਾਵੇ, ਤਾਂ ਕੀ ਮਹਿਮਾ ਗਨੀ ਨਾ। ਕਹਿੰਦੇ ਕਿਣਕਾ ਮਾਤਰ, ਆਪਾਂ ਤਾਂ ਭਾਈ ਗਿਣਤੀਆਂ ਨਹੀਂ ਛੱਡੀਆਂ। ਮੇਰੇ 5 ਸੁਖਮਨੀ ਸਾਹਿਬ ਹੋ ਗਏ, ਮੈਂ ਇੰਨੇ ਸੁੱਖੇ ਸੀ, ਮੈਂ 11 ਕਰ ਲਏ, ਮੈਂ ਇੰਨਾ ਪਾਠ ਕਰ ਲਿਆ, ਪਹਿਲੀ ਸੈਂਚੀ ਹੋ ਗਈ, ਦੂਜੀ ਕਰਨੀ ਹੈ, ਮੈਂ ਅਰਦਾਸ ਕਰਨੀ ਹੈ, ਫੇਰ ਸ਼ੁਰੂ ਕਰਨਾ। ਕਰ ਸ਼ੁਰੂ ਭਾਈ, ਇੱਕ ਵਾਰ ਛੱਡ, 10 ਵਾਰ ਕਰ, 100 ਵਾਰ ਕਰ, ਸਾਰੀ ਜ਼ਿੰਦਗੀ ਕਰ। ਪਰ ਗੱਲ ਤਾਂ ਗੱਲ ਆਉਣੀ ਹੈ ਉਦੋਂ ਆ ਕੇ ਕਿ ਜਿੰਨੀ ਵਾਰ ਪੜ੍ਹਿਆ ਭਾਈ ਕੋਈ ਸਮਝ ਆਈ? ਜੇ ਸਮਝ ਆ ਗਈ, ਜੇ ਫੇਰ ਵੀ ਨਹੀਂ ਚੱਲਿਆ, ਤੇ ਇਹਦਾ ਭਾਵ ਤੇਰਾ ਮੇਰੇ ਨਾਲ ਕੋਈ ਪ੍ਰੇਮ ਵਾਲਾ ਰਿਸ਼ਤਾ ਨਹੀਂ ਹੈ। ਤੇਰੇ ਮਨ 'ਚ ਲਾਲਚ ਸੀ ਕਿ ਮੈਂ ਪਾਠ ਕਰੂੰਗਾ, ਮੇਰੇ ਕਾਰਜ ਸਵਰਨਗੇ। ਤੇ ਜਿਹੜੀ ਮੱਤ ਸਾਡੇ ਅੰਦਰ ਭਰੀ ਹੋਈ ਹੈ ਨਾ, ਕਿਤੇ ਹੋਰ ਧਰਮਾਂ ਵੱਲ ਨਿਗਾਹ ਮਾਰ ਕੇ ਦੇਖਿਆ ਕਰੋ ਭਾਈ, ਕਿ ਭਾਈ ਉਹਨਾਂ ਦੀ ਗਿਣਤੀ ਇੰਨੀ ਕਿੰਨੀ ਹੋ ਗਈ ਦੁਨੀਆ ਦੇ ਵਿੱਚ, ਕਿ ਦੁਨੀਆ ਦੇ ਵਿੱਚ ਭਾਈ ਉਹਨਾਂ ਦੀ ਗਿਣਤੀ ਬਹੁਤਾਜ ਬਹੁਤ ਜ਼ਿਆਦਾ ਹੋ ਰਹੀ ਹੈ। ਭਾਵੇਂ ਕ੍ਰਿਸਚਨ ਹੋਣ, ਭਾਵੇਂ ਮੁਸਲਮਾਨ ਹੋਣ, ਕਦੇ ਸੁਣਿਆ ਬਈ ਉਹਨਾਂ ਨੇ ਕੁਰਾਨ ਸ਼ਰੀਫ ਦਾ ਪਾਠ ਚੱਲਦਾ ਹੋਵੇ ਜਾਂ ਬਾਈਬਲ ਦਾ ਪਾਠ ਚੱਲਦਾ ਹੋਵੇ? ਤੇ ਕੇਵਲ ਤੋਂ ਕੇਵਲ ਅਸੀਂ ਹੀ ਹਿੰਦੁਸਤਾਨੀ, ਇੱਕ ਹਿੰਦੂ ਹੋ ਗਏ, ਉਹਨਾਂ ਦੀ ਰੀਸ ਅਸੀਂ ਕਰਦੇ ਹਾਂ ਕਿ ਜਿਸ ਬਾਣੀ ਨੂੰ ਅਸੀਂ ਭਾਈ, ਜਿਸ ਬਾਣੀ ਦੇ ਮਾਰਗ ਤੇ ਚੱਲਣਾ ਸੀ ਨਾ, ਇਸ ਨੂੰ ਅਸੀਂ ਹੋਰ ਹੀ ਮਾਰਗ ਦੇਤਾ, ਹੋਰ ਹੀ ਰੰਗ ਦੇ ਦਿੱਤੀ ਹੈ। ਪਾਠ ਰਖਾਇਆ, ਪਾਠ ਚੱਲਦਾ, ਸੁਖਮਨੀ ਕਰਾ ਲਈ, ਉਹ ਕਰਾ ਲਿਆ, ਖੱਟਿਆ ਕੀ? ਕੁਛ ਵੀ ਨਹੀਂ ਹੈ। ਜਦੇ ਪਹਿਲੇ ਦਿਨ ਤੋਂ ਹੀ ਸਾਨੂੰ ਸਾਡੇ ਗੁਰੂ ਨਾਨਕ ਸਾਹਿਬ ਤਾਂ ਸਮਝਾ ਕੇ ਗਏ ਆ, ਪਰ ਅਸੀਂ ਮਾਰਗ ਛੱਡ ਦਿੱਤਾ। ਤੇ ਹੁਣ ਅੱਜ ਭਟਕਦੇ ਕਿਉਂ ਫਿਰਦੇ ਆ, ਰੁਲਦੇ ਕਿਉਂ ਫਿਰਦੇ ਆ, ਕਿਉਂ ਕੌਮ ਰੁਲੀ ਫਿਰਦੀ ਹੈ? ਵਜ੍ਹਾ ਹੀ ਇਹ ਹੈ ਭਾਈ, ਗੁਰਬਾਣੀ ਕੇਵਲ ਤੋਂ ਕੇਵਲ ਮੰਨਣ ਦੇ ਲਈ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਕਿ ਮੰਨਣ ਵਾਲੀ ਤਾਂ ਜਿਹੜੀ ਪਦਵੀ ਮਿਲਣੀ ਹੈ ਕਹੀ ਨਹੀਂ ਜਾਂਦੀ। ਇਹੀ ਤਾਂ ਆਉਂਦੀ ਹੈ, ਰੋਜ਼ ਪੜ੍ਹਦੇ ਆ ਨਾ। ਪਰ ਫਿਰ ਵੀ ਅਸੀਂ ਕਿੱਧਰ ਨੂੰ ਵਿਚਾਰ ਲਈ ਬੈਠੇ ਆ। ਮੈਂ ਫਲਾਨੀ ਜਗ੍ਹਾ ਸਾਡੇ ਬਾਬਾ ਜੀ ਨੇ, ਇੱਕ ਤਾਂ ਬਾਬਿਆਂ ਨੇ ਮੱਤ ਮਾਰੀ ਪਈ ਸਾਡੀ ਕੌਮ ਦੀ। ਹੁਣ ਸੁਧਾਰ ਹੋ ਗਏ ਆ, ਸੁਧਾਰ ਹੋ ਗਿਆ ਭਾਈ, ਇਹਨਾਂ ਨੂੰ ਸਿੱਧੇ ਕਰਨਾ ਪੈ ਗਿਆ, ਬੋਲਣਾ ਪੈ ਗਿਆ। ਪ੍ਰਚਾਰਕ ਜਿਉਂ-ਜਿਉਂ ਬੋਲਦੇ ਆ, ਇੱਕ ਬੋਲਦਾ ਫਿਰ ਦੂਸਰਾ ਵੀ ਬੋਲ ਪੈਂਦਾ, ਭਈ ਉਸਨੇ ਗੱਲ ਕੀਤਾ। ਹੁਣ ਠੱਲ ਪੈਣ ਲੱਗ ਗਈ ਹੈ ਥੋੜ੍ਹੀ ਥੋੜ੍ਹੀ। ਪਰ ਐਸੇ ਪ੍ਰਚਾਰਕਾਂ ਨੂੰ ਰੱਖੋ ਭਾਈ, ਸੰਭਾਲ ਕੇ ਰੱਖੋ ਕਿ ਆਓ ਭਾਈ ਸਾਨੂੰ ਵੀ ਮੱਤ ਦੇਵੋ, ਸਾਨੂੰ ਵੀ ਸੁਮੱਤ ਦੇਵੋ ਕਿ ਅਸੀਂ ਹੁਣ ਤੱਕ ਭਟਕਦੇ ਤੁਰਦੇ ਫਿਰਦੇ ਸੀ, ਕਿ ਸਾਨੂੰ ਆਹ ਗੱਲ ਸਮਝਾਈ ਨਹੀਂ ਸੀ ਕਿਸੇ। ਸਾਨੂੰ ਤਾਂ ਇਹੀ ਕਹੀ ਜਾਂਦੇ, ਪੜ੍ਹੀ ਚੱਲ ਬਈ। ਕਿ ਇਹ ਪੰਕਤੀ ਭੁੱਲ ਜਾਂਦੇ ਆ ਰੋਜ਼ ਜੋ ਆਸਾ ਦੀ ਵਾਰ ਵਿੱਚ ਸਰਵਣ ਕਰਦੇ ਹੋ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਲਈਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ।
ਕਿ ਜਿੰਨਾ ਮਰਜ਼ੀ ਪੜ੍ਹ ਲੈ ਭਾਈ, ਕਿ ਭਾਵੇਂ ਗੱਡਿਆਂ ਦੇ ਗੱਡੇ ਤੇਰੇ ਕਿਤਾਬਾਂ ਦੇ ਹੋਣ, ਪੜ੍ਹਾਈ ਤੂੰ ਕੀਤੀ ਹੋਵੇ, ਪਰ ਜਿਹੜੀ ਪਾਤਸ਼ਾਹ ਨੇ ਅਖੀਰ ਵਿੱਚ ਗੱਲ ਕਹਿ ਦਿੱਤੀ ਨਾ, ਪੜ੍ਹੀਏ ਜੇਤੀ ਆਰਜਾ। ਹੁਣ ਜਿੰਨੀ ਤੇਰੀ ਉਮਰ ਆ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਜਿੰਨੀ ਉਮਰ ਆ ਹਰ ਸਵਾਸ ਤੂੰ ਪੜ੍ਹਨ ਤੇ ਲਾ ਦੇ। ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਚਾਕ। ਕਿ ਇਸ ਤੋਂ ਇਲਾਵਾ ਜੋ ਕੁਝ ਕਰਦਾ, ਜੇ ਤੂੰ ਹੁਕਮ ਨਹੀਂ ਮੰਨਿਆ, ਸਭ ਹਉਮੈ ਝਖਣਾ ਚਾਕ, ਵੀ ਝਾਕੀ ਮਾਰਦਿਆਂ ਗੱਲ ਕਹਿ ਦਈਏ। ਇਸ ਬਾਣੀ ਦੁਆਰਾ ਅਸੀਂ ਆਪਣੀ ਆਤਮਾ ਨੂੰ ਸ਼ੁੱਧ ਕਰਨਾ ਹੈ, ਆਪਣੇ ਮਨ ਨੂੰ ਸ਼ੁੱਧ ਕਰਨਾ ਹੈ। ਮਨ ਦੀ ਗੰਦਗੀ ਦੇ ਨਾਲ ਸਾਡੀ ਆਤਮਾ ਵੀ ਮਲੀਨ ਹੋਈ ਪਈ ਹੈ। ਜੇ ਆਤਮਾ ਮਲੀਨ ਹੈ ਭਾਈ, ਉਸ ਨੂੰ ਕਿੱਥੋਂ ਭਾਈ, ਤੇਰੇ ਅੱਖਾਂ ਤੇ ਪੱਟੀ ਬੰਨ੍ਹੀ ਹੋਵੇ, ਤੈਨੂੰ ਤੇਰਾ ਮਾਰਗ ਕਿੱਥੋਂ ਦਿਖ ਜਾਵੇ? ਕਿਤੇ ਜਾ ਸਕਦਾ ਅੱਖਾਂ ਤੇ ਪੱਟੀ ਬੰਨ੍ਹੀ ਹੋਵੇ? ਐਨਕ ਜੇ ਕਦੇ ਭੁੱਲ ਜਾਈਏ, ਸਾਨੂੰ ਦਿਖਣੋਂ ਹਟ ਜਾਂਦਾ। ਤੇ ਆਤਮਾ ਦੇ ਉੱਤੇ ਭਾਈ ਮੈਲ ਐਸੀ ਚੜ੍ਹੀ ਹੈ, ਉਹਨੂੰ ਆਪਣੇ ਪ੍ਰੀਤਮ ਸੁਆਮੀ ਅਕਾਲ ਪੁਰਖ ਦਾ ਘਰ ਕਿੱਥੋਂ ਦਿਖ ਜੂ? ਉਹਦੀ ਮੈਲ ਉਤਾਰਨੀ ਪੈਣੀ ਏ। ਇਹ ਬਾਣੀ ਹੈ। ਬਾਣੀ ਨੂੰ ਕੇਵਲ ਤੋਂ ਕੇਵਲ ਇਸ ਲਈ ਵਰਤਣਾ ਕਿ ਆਪਣੀ ਆਤਮਾ ਨੂੰ ਮੈਂ ਸ਼ੁੱਧ ਕਰਨਾ। ਸ਼ੁੱਧ ਤਾਂ ਤਦ ਕਰੇਗਾ ਜੇ ਕੋਈ ਵਿਚਾਰ ਦੀ ਸਮਝ ਆਉਂਦੀ ਹੋਵੇ। ਬਾਣੀ ਸੁਣ ਕੇ ਆਏ ਆ, ਅੱਜ ਦਾ ਹੁਕਮਨਾਮਾ ਸੁਣਿਆ, ਕਿੰਨਿਆਂ ਨੂੰ ਚੇਤੇ ਆ? ਪਹਿਲਾਂ ਤਾਂ ਪਤਾ ਹੀ ਨਹੀਂ ਹੋਣਾ ਹੈ ਕੀ ਸੀ। ਜੇ ਕਿਸੇ ਨੂੰ ਪਤਾ ਪੁੱਛੋ, ਕੋਈ ਇੱਕ ਅੱਧੀ ਪੰਕਤੀ ਦੇ ਸ਼ੁਰੂਆਤੀ ਜਾਂ ਅੰਤਲੀਆਂ ਪੰਕਤੀਆਂ ਦੇ ਅਰਥ ਦੱਸ ਦੇ ਭਾਈ, ਕੀ ਗੁਰੂ ਨਾਨਕ ਸਾਹਿਬ ਨੇ ਅੱਜ ਸਾਨੂੰ ਹੁਕਮ ਦਿੱਤਾ ਹੈ। ਬਸ ਦੇਗ ਲਈ ਆ ਗਏ ਘਰ ਨੂੰ ਭਾਈ, ਬਸ ਹਾਜ਼ਰੀ ਲੱਗ ਗਈ ਭਾਈ। ਕੀ ਹੋਵੇਗਾ ਉਹਦੇ ਨਾਲ? ਦੁਨੀਆ ਦੀ ਨਿਗਾਹ 'ਚ ਹੋ ਜਾਏਗਾ ਧਰਮੀ ਕਿ ਵਾਹ ਬਈ ਇਹ ਸੰਗਤ ਰੋਜ਼ ਗੁਰੂ ਘਰ ਜਾਂਦਾ ਹੈ, ਪਰ ਉਹਦੀ ਨਿਗਾਹ ਦੇ ਵਿੱਚ ਜਿਹਤੋਂ ਭਾਈ ਸੁੱਖ ਮਿਲਣੇ ਆ, ਗੱਲ ਤਾਂ ਉਹਦੀ ਨਿਗਾਹ ਦੀ ਹੈ ਨਾ। ਤੇ ਜਦੋਂ ਉਹਦੀ ਨਿਗਾਹ ਹੁੰਦੀ ਹੈ, ਉਹ ਤੇਰਾ ਕਿਤੇ ਆਉਣਾ ਜਾਣਾ ਨਹੀਂ ਦੇਖਦਾ, ਉਹ ਤੇਰੀ ਕੇਵਲ ਤੋਂ ਕੇਵਲ ਭਾਵਨਾ, ਤੇਰੀ ਸਮਝਣ ਦੀ ਸ਼ਕਤੀ ਦੇਖਦਾ ਕਿ ਤੂੰ ਵਾਕਈ ਇਸ ਗੱਲ ਨੂੰ ਸਮਝ ਕੇ ਅਮਲ ਕੀਤਾ। ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਕਿ ਇੰਨਾ ਕੁ ਸਮਝਾਤਾ ਫੇਰ ਵੀ ਨਾ ਸਮਝ ਆਈ। ਪਾਤਸ਼ਾਹ ਕਹਿੰਦੇ ਤੂੰ ਤਾਂ ਮੂਰਖਾਂ ਦਾ ਵੀ ਮੂਰਖ ਹੈ, ਜਿਹੜਾ ਗੁਰੂ ਨਾਨਕ ਸਾਹਿਬ ਦੀ ਗੱਲ ਨਾ ਮੰਨੇ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਨੂੰ ਨਾ ਮੰਨੇ, ਤਾਂ ਪਾਤਸ਼ਾਹ ਕਹਿੰਦੇ ਮੂਰਖਾਂ ਦਾ ਮੂਰਖ ਹੈ। ਤੇ ਬੰਦਾ ਕਹਿੰਦਾ ਮੈਂ ਬ੍ਰਹਮ ਗਿਆਨੀ ਹੈ, ਤੇ ਬੰਦਾ ਆਪਣੇ ਆਪ ਨੂੰ ਗੁਰਮੁਖ ਕਹਾਉਂਦਾ ਵਾ, ਕਿ ਗੁਰੂ ਦਾ ਸਿੱਖ ਕਹਾਉਂਦਾ, ਖਾਲਸਾ ਕਹਾਉਂਦਾ, ਸਿੰਘ ਕਹਾਉਂਦਾ, ਹੁਕਮ ਨਹੀਂ ਮੰਨਿਆ।
ਹੁਕਮ ਪਾਤਸ਼ਾਹ ਦੀ ਗੁਰਬਾਣੀ ਹੁਕਮ ਹੈ ਸੰਪੂਰਨ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ। ਇਹਦੇ ਵਿੱਚੋਂ ਕੁਝ ਖਾਸ ਜੇ ਅਸੀਂ ਕੱਢ ਦਈਏ ਕਿ ਅੱਜ ਭਾਈ ਪਾਤਸ਼ਾਹ ਨੇ, ਇਹ ਤਾਂ ਰੋਜ਼ ਹੀ ਪਾਤਸ਼ਾਹ ਕਹਿੰਦੇ ਹੈ, ਮੈਂ ਤਾਂ ਤੈਨੂੰ ਜਪਜੀ ਸਾਹਿਬ ਦੀ ਸ਼ੁਰੂਆਤ 'ਚ ਹੀ ਕਹਿਣਾ ਇੱਕ ਓੰਕਾਰ। ਇੱਥੇ ਕੀ ਸਮਝ ਲੈਣਾ ਕਹਾਣੀ, ਬਾਕੀ ਸਾਰਾ ਗ੍ਰੰਥ ਪੜ੍ਹਨ ਦੀ ਲੋੜ ਹੀ ਨਹੀਂ ਕਿ ਜੋ ਸਾਰਾ ਬ੍ਰਹਿਮੰਡ ਹੈ ਨਾ, ਇਹ ਪ੍ਰਮਾਤਮਾ ਹੈ। ਤੇ ਜਦੋਂ ਇੰਨੀ ਕੁ ਸਮਝ ਆ ਗਈ, ਫਿਰ ਤਾਂ ਨਹੀਂ ਠੱਗਾ ਠੋਰੀ ਕਰੇਗਾ, ਫਿਰ ਤਾਂ ਨਹੀਂ ਚੋਰੀਆਂ ਕਰੇਗਾ, ਫਿਰ ਤਾਂ ਨਿੰਦਿਆ ਚੁਗਲੀ ਕਰੇਗਾ, ਫਿਰ ਸੇਵਾ ਕਰੇਗਾ ਨਾ ਭਾਈ। ਜਿੱਥੇ ਦੇਖੇਗਾ ਦੁੱਖ ਤਕਲੀਫ, ਤੂੰ ਸੇਵਾ ਕਰੇਗਾ, ਕਿਉਂਕਿ ਸਾਰੇ ਪਾਸੇ ਤੈਨੂੰ ਅਕਾਲ ਪੁਰਖ ਦਿੰਦਾ। ਸਭ ਏਕੋ ਹੈ ਭਾਈ, ਏਕੋ ਹੈ। ਕਿ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ, ਜ਼ਮੀਨ ਅਸਮਾਨ ਕੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਘਾਟ ਬਾਦ ਹੋਤ ਹੈ। ਜਿਹਨੂੰ ਇੰਨੀ ਕੁ ਪੰਕਤੀ ਸ਼ਬਦ ਆ ਗਈ ਨਾ ਸਮਝ, ਪਹਿਲੀ ਵੀ ਇੱਕ ਓੰਕਾਰ। ਸਾਨੂੰ ਪਹਿਲੇ ਦੀ ਸਮਝ ਨਹੀਂ ਆਈ, 18 10 20 ਤੱਕ ਅਸੀਂ ਅਰਥ ਵਿਖਿਆਨ ਕਰ ਦਿੰਦੇ ਹਾਂ ਜਾ ਕੇ, ਕਿ ਇੰਨਾ ਪੜ੍ਹ ਦਿੰਦੇ ਹਾਂ ਭਾਈ, ਸਭ ਬੇਕਾਰ ਹੈ। ਕੋਈ ਮਤ ਨਹੀਂ ਮਿਲਣੀ, ਕੋਈ ਤੂੰ ਬ੍ਰਹਮ ਗਿਆਨੀ ਨਹੀਂ ਬਣਨਾ ਭਾਈ। ਬ੍ਰਹਮ ਦਾ ਗਿਆਨ ਤਦ ਹੀ ਆਉਂਦਾ ਹੁੰਦਾ ਨਾ ਜਦੋਂ ਤੇ ਅਮਲ ਕਰਾਂਗੇ, ਫੇਰ ਹੀ ਸਮਝ ਲੱਗੇਗੀ ਨਾ ਭਾਈ। ਹੁਣ ਇੱਥੇ ਬੈਠਾ ਬੈਠਾ ਤੂੰ ਚੰਦਰਮਾ ਦੀ, ਮੰਗਲ ਗ੍ਰਹਿ ਦੀ, ਅਸਮਾਨ ਦੀਆਂ ਕਿਤਾਬਾਂ ਪੜ੍ਹੀ ਜਾਵੇਂ, ਔਰ ਆਨੰਦ ਤਾਂ ਅਸਲ 'ਚ ਉੱਥੇ ਜਾ ਕੇ ਮਿਲਣਾ ਨਾ, ਕਿ ਕਿਤਾਬ ਤਾਂ ਲਿਖਿਆ ਭਾਈ ਕਿਵੇਂ ਜਾਣਾ, ਕੀ ਪੜ੍ਹਾਈ ਕਰਨੀ ਹੈ, ਕੀ ਮੈਥਡ ਹੈ, ਕੀ ਸਿਧਾਂਤ ਹੈ, ਤੇ ਤਦੀ ਜਾ ਕੇ ਉਹਦੇ ਉੱਤੇ ਆਨੰਦ ਲੈ ਸਕਦਾ ਨਾ। ਹੁਣ ਇੱਥੇ ਬੈਠੇ ਬੈਠੇ ਤਾਂ ਕੇਵਲ ਤੋਂ ਕੇਵਲ ਤੂੰ ਪੜ੍ਹ ਸਕਦਾ, ਇੱਥੇ ਬੈਠ ਕੇ ਉਸੇ ਤਰ੍ਹਾਂ ਤੂੰ ਭਾਈ ਗੁਰਬਾਣੀ ਤਾਂ ਪੜ੍ਹ ਸਕਦਾ, ਪਰ ਪ੍ਰੀਤਮ ਦਾ ਜੋ ਦੇਸ਼ ਹੈ ਨਾ, ਨਿਰੰਕਾਰ ਦਾ ਦੇਸ਼ ਹੈ, ਆਨੰਦ ਤਾਂ ਭਾਈ ਉੱਥੇ ਜਾ ਕੇ ਮਿਲਣਾ। ਇਹ ਗੁਰਬਾਣੀ ਅਕਾਲ ਪੁਰਖ ਦੀ ਹੈ, ਅਕਾਲ ਪੁਰਖ ਦੇ ਘਰ ਜਾਣ ਦਾ ਰਸਤਾ ਹੈ। ਪੜ੍ਹਾਈ ਦੇ ਵਿੱਚੋਂ ਚੱਲ ਕੇ ਮਾਰਗ ਤੇ ਤਾਂ ਅਕਾਲ ਪੁਰਖ ਮਿਲ ਜੂ, ਲੇਕਿਨ ਕੱਲਾ ਪੜ੍ਹ ਕੇ ਜੇ ਕਹੀਏ ਜਾਂ ਗੁਰੂ ਘਰ ਆ ਗਏ, ਗੁਰੂ ਘਰ ਕਿਹੜਾ? ਤਾਂ ਗਿਆਨ ਦਾ ਘਰ ਹੁੰਦਾ ਭਾਈ। ਗੁਰੂ ਦੁਆਰਾ ਗੁਰੂ ਕੀ ਕਰਦਾ? ਗਿਆਨ ਦਿੰਦਾ। ਹੁਣ ਧਾਰਮਿਕ ਸਥਾਨ ਤੋਂ ਤਾਂ ਕੇਵਲ ਤੋਂ ਕਿਆ ਗਿਆਨ ਦਿੱਤਾ ਜਾਂਦਾ, ਤੇ ਜਿਹੜੇ ਧਰਮਾਂ ਦੇ ਵਿੱਚ ਇਸ ਨੂੰ ਅਮਲ ਚ ਲਿਆਉਂਦੇ ਕਿ ਬਾਕੀ ਵੀ ਭਾਵੇਂ ਕੁਰਾਨ ਸ਼ਰੀਫ ਹੈ ਜਾਂ ਹੋਰ ਗ੍ਰੰਥ ਹੈ, ਇਹ ਸਾਰੇ ਦੇ ਸਾਰੇ ਭਾਈ ਜਿੰਨੇ ਗ੍ਰੰਥ ਨੇ, ਲੋਕ ਇਹਨਾਂ ਤੇ ਵਿਚਾਰ ਕਰਦੇ ਆ, ਰੱਟੇ ਨਹੀਂ ਲਾਉਂਦੇ ਸਾਡੇ ਵਾਂਗ। ਸਾਡੇ ਵਾਂਗ ਨਹੀਂ ਗਏ ਭਾਈ ਕਦੇ। ਹੁਣ ਸੋਚੋ ਭਾਈ, ਉਹ ਸਾਡੇ ਨਾਲੋਂ ਅਮੀਰ ਵੀ ਨੇ ਸਰੀਰਕ ਤੌਰ ਕਰਕੇ, ਸੰਸਾਰਕ ਤੌਰ ਕਰਕੇ, ਧਾਰਮਿਕ ਤੌਰ ਤੇ ਵੀ ਸਾਤੋਂ ਉੱਚੀ ਹੈ। ਉਹਨਾਂ ਦੀ ਹਰ ਜਗ੍ਹਾ ਪੁੱਛ ਗਿੱਛ ਹੁੰਦੀ ਹੈ।
ਕਿ ਉਹਨਾਂ ਨੂੰ ਭਾਈ ਹਰ ਜਗ੍ਹਾ ਦੇ ਉੱਤੇ ਪੂਜਿਆ ਜਾਂਦਾ ਹੈ। ਮਾਰਗ ਸਹੀ ਹੈ, ਗੁਰੂ ਦੇ ਮਾਰਗ ਤੇ ਚੱਲਦੇ ਹੈ। ਆਪਾਂ ਕੇਵਲ ਤੋਂ ਕੇਵਲ ਪੜ੍ਹਨ ਤੋਂ ਅੱਗੇ ਵਧੇ ਹੀ ਕੋਈ ਨਹੀਂ ਹੈ ਕਿ ਸਾਰਾ ਜ਼ੋਰ ਲਾਇਆ ਪੜ੍ਹਾਈ ਤੇ ਭਾਈ ਮੈਂ ਵੀ ਗੁਰਬਾਣੀ ਇੰਨੀ ਪੜ੍ਹਨੀ ਹੈ, ਇੰਨੀ ਪੜ੍ਹਤੀ। ਫਿਰ ਆਪਣੇ ਸਾਧਾਂ ਦੇ ਪੁੱਠੇ ਸਿੱਧਿਆਂ ਦੇ, ਉਹ ਬਾਬਾ ਜੀ 100 ਜਪਜੀ ਸਾਹਿਬ ਦੇ ਪਾਠ ਕਰਦੇ। ਉਹ ਬਾਬਾ ਹੀ ਕਾਹਦਾ ਜਿਹੜਾ ਗਿਣ ਕੇ ਪਾਠ ਕਰੇ? ਬਾਬਾ ਤਾਂ ਉਹ ਬਣਦਾ ਨਾ ਭਾਈ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰਨਾਮਾ ਮਨਮੰਤ। ਹੁਣ ਬਾਬੇ ਦੀਆਂ ਗੱਲਾਂ ਮੰਨੀ, ਗੁਰੂ ਨਾਨਕ ਸਾਹਿਬ ਦੀਆਂ ਮੰਨੀ ਹੈ। ਗੁਰੂ ਨਾਨਕ ਸਾਹਿਬ ਦੀ ਬਾਣੀ ਤਾਂ ਇਹ ਕਹਿੰਦੀ ਹੈ, ਗੁਰੂ ਨਾਨਕ ਸਾਹਿਬ ਤਾਂ ਪਾਤਸ਼ਾਹ ਕਹਿੰਦੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰਨਾਮਾ ਮਨਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਤੇ ਤੇਰਾ ਬਾਬਾ ਜਪਜੀ ਸਾਹਿਬ ਪੜ੍ਹ ਕੇ ਸੰਤ ਬਣਿਆ ਫਿਰਦਾ ਵਾ। ਕਹਿੰਦੇ ਆ ਨਾ ਤੁਸੀਂ, ਕਹਿੰਦੇ ਭਾਈ ਸਾਡੇ ਬਾਬਾ ਜੀ ਤਾਂ 101 ਪਾਠ ਕਰਕੇ ਜਪਜੀ ਸਾਹਿਬ ਦਾ, ਫਿਰ ਕੀ ਹੋ ਗਿਆ ਬਈ? ਗੱਲ ਤਾਂ ਇਹ ਸੀ ਜੀ ਪਹਿਲਾ ਸ਼ਬਦ ਹੀ ਸਮਝ ਲੈਂਦਾ। ਉਹ ਜਿਹੜੇ ਬਾਬੇ ਦੀ ਕਹਾਣੀ ਸੁਣਾਉਂਦੇ ਹੁੰਦੇ ਆ ਨਾ, ਉਹਦੇ ਡੇਰੇ ਵਿੱਚ ਹੀ ਸਭ ਤੋਂ ਜਾਤਾਂ ਪਾਤਾਂ ਦੇ ਭੁਚਾਲ ਪਏ ਹੁੰਦੇ ਆ, ਊਚ ਨੀਚ ਦੇ, ਕਿ ਉਹੀ ਇਹੋ ਜਿਹੇ ਪਖੰਡ ਕਰਦੇ ਆ। ਹੁਣ ਠੱਲ ਪੈਣ ਲੱਗੀ ਇਹਨਾਂ ਨੂੰ ਵੀ, ਹੁਣ ਸਾਰੇ ਪਾਸੇ ਆਵਾਜ਼ਾਂ ਜੋ ਆਉਣ ਲੱਗੀਆਂ। ਸੱਤ ਦੀ ਪਹਿਚਾਣ ਕਰੋ, ਸੱਤ ਦੇ ਮਾਰਗ ਤੇ ਚੱਲੋ। ਗੁਰਬਾਣੀ ਕੇਵਲ ਤੋਂ ਕੇਵਲ ਤੈਨੂੰ ਮਾਰਗ ਦਰਸ਼ਨ ਦਿੰਦੀ ਹੈ ਪਰਮਾਤਮਾ ਦੇ ਘਰ ਦਾ। ਗੁਰਬਾਣੀ ਇਕੱਲਾ ਇਹ ਨਹੀਂ ਹੈ ਕਿ ਇਹੀ ਪਰਮਾਤਮਾ ਦਾ ਘਰ ਆ, ਇੱਥੋਂ ਤਾਂ ਅਗਾਂਹ ਜਾਣਾ ਭਾਈ ਅਸੀਂ, ਇੱਥੋਂ ਤਾਂ ਅਸੀਂ ਅਗਾਂਹ ਦਾ ਮਾਰਗ ਤੈਅ ਕਰਨਾ ਕਿ ਇਹ ਮੇਰੇ ਅਕਾਲ ਪੁਰਖ ਦੇ ਘਰ ਨੂੰ ਜਾਂਦਾ, ਆਤਮਾ ਉੱਥੇ ਪ੍ਰਵੇਸ਼ ਕਰਨੀ ਹੈ। ਜੇ ਇੱਥੇ ਭਾਈ ਇਕੱਲਾ ਪੰਜ ਕਕਾਰੀ ਅੰਮ੍ਰਿਤ ਛਕ ਕੇ ਜਾਂ ਬਾਣੀ ਪੜ੍ਹ ਕੇ ਜੇ ਸੱਚਖੰਡ ਮਿਲਦਾ, ਫਿਰ ਅਰਦਾਸਾਂ ਕਾਹਨੂੰ ਕਰਾਉਂਦੇ ਹੁੰਦੇ ਆ ਕਿ ਪਾਤਸ਼ਾਹ ਸੱਚਖੰਡ ਦੇ ਵਿੱਚ ਪ੍ਰਵੇਸ਼ ਕਰ ਲੈਣੀ। ਉਹ ਤਾਂ ਤੇਰੀ ਭਾਈ ਜਿਵੇਂ ਹੁਣ ਸਰਕਾਰ ਤੈਨੂੰ ਕੋਈ ਭਾਈ ਇਨਾਮ ਦਿੰਦੀ ਹੈ, ਕੋਈ ਮੈਡਲ ਦਿੰਦੀ ਹੈ, ਕੋਈ ਅਹੁਦਾ ਦਿੰਦੀ ਹੈ, ਤੇਰੀ ਕਾਰਗੁਜ਼ਾਰੀ ਕਰਕੇ ਦਿੰਦੀ ਹੈ ਨਾ ਕਿ ਤੂੰ ਭਾਈ ਇੰਨਾ ਪੜ੍ਹਿਆ ਹੋਇਆ, ਇੰਨੀ ਮਿਹਨਤ ਕੀਤੀ, ਟੈਸਟ ਪਾਸ ਕੀਤੀ, ਫਿਰ ਤਾਂ ਤੈਨੂੰ ਅਹੁਦਾ ਮਿਲ ਹੀ ਜਾਣਾ ਹੁੰਦਾ। ਉਸੇ ਤਰ੍ਹਾਂ ਹੀ ਅਕਾਲ ਪੁਰਖ ਦੇ ਘਰ ਤਾਂ ਤੈਨੂੰ ਜਗ੍ਹਾ ਮਿਲ ਹੀ ਜਾਣੀ ਹੈ ਜੇ ਤੂੰ ਉਹਦੇ ਮੁਤਾਬਕ ਇੱਥੇ ਚੱਲਿਆ ਹੋਵੇ। ਕਿਸੇ ਦੇ ਕਹਿਿਆਂ ਉੱਥੇ ਕੋਈ ਤੈਨੂੰ ਪ੍ਰਵੇਸ਼ ਨਹੀਂ ਕਰ ਲੈ ਕਿ ਜਿਹੜੇ ਬ੍ਰਹਮ ਗਿਆਨੀਆਂ ਦੇ ਕਹਿਆਂ ਤੇ ਸਾਨੂੰ ਨਨਕਾਣਾ ਸਾਹਿਬ ਨਹੀਂ ਮਿਲਿਆ, ਤੇ ਸਾਨੂੰ ਉਸ ਪ੍ਰਮਾਤਮਾ ਦੇ ਜਗ੍ਹਾ ਚਰਨਾਂ 'ਚ ਜਗ੍ਹਾ ਕਿੱਥੇ ਮਿਲ ਜਾਏਗੀ? ਕਿ ਕਿੰਨੇ ਬ੍ਰਹਮ ਗਿਆਨੀ ਆਏ, ਕਿੰਨੇ ਸੰਤ ਆਏ ਆ, ਫਲਾਨਾ ਬ੍ਰਹਮ ਗਿਆਨੀ ਫਲਾਨਾ, ਕਿਸੇ ਦੀ ਇੱਕ ਵੀ ਅਰਦਾਸ ਵਾਹਿਗੁਰੂ ਨੇ ਸੁਣੀ ਹੈ? ਉਵੇਂ ਦੇ ਉਵੇਂ ਦਰਵਾਜ਼ੇ ਬੰਦ ਨੇ ਭਾਈ, ਖੁੱਲ੍ਹਣ ਦੀ ਬਜਾਏ ਜ਼ਿਆਦਾ ਬੰਦ ਹੁੰਦੇ ਜਾ ਰਹੇ ਆ। ਰੋਜ਼ ਅਰਦਾਸਾਂ ਕਰਦੇ, ਸੱਚੇ ਪਾਤਸ਼ਾਹ ਜਿਨ੍ਹਾਂ ਗੁਰਧਾਮਾਂ ਤੋਂ ਸਿੱਖਾਂ ਨੂੰ ਵਿਛੋੜੇ ਆ, ਉਹਨਾਂ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਬਖਸ਼ੋ ਜੀ। ਪਹਿਲੇ ਤਾਂ ਪਾਤਸ਼ਾਹ ਕਹਿੰਦੇ ਤੂੰ ਗੁਰਧਾਮਾਂ ਦੇ ਦਰਸ਼ਨ ਕਰਨੇ ਹੀ ਕਿਉਂ?
ਤੇ ਕਰਨੀ ਕਾਹਦੇ ਵਾਸਤੇ ਆ ਭਾਈ? ਮੈਂ ਤਾਂ ਹਰ ਜਗ੍ਹਾ ਮੌਜੂਦ ਹਾਂ, ਤੂੰ ਜਾਣਾ ਕਦੋਂ ਕਿਸੇ ਪਾਸੇ? ਅਸੀਂ ਮਨ ਵਿੱਚ ਇਹ ਸੈੱਟ ਕਿਤੇ ਬੈਠੇ ਹੈ ਕਿ ਪਤਾ ਨਹੀਂ ਭਾਈ ਕਿ ਧਾਰਮਿਕ ਸਥਾਨਾਂ ਦੇ ਗੇੜੀਆਂ ਕੱਢ ਕੱਢ ਕੇ, ਠੀਕ ਹੈ ਭਾਈ ਉੱਥੇ ਇਤਿਹਾਸ ਹੈ, ਜੇ ਇਤਿਹਾਸ 'ਤੇ ਅਮਲ ਕਰੋਗੇ ਫੇਰ ਤਾਂ ਕੁਝ ਭਲਾ ਹੋਊਗਾ। ਸਰਹੰਦ ਜਾਣ ਦਾ ਕੀ ਫਾਇਦਾ? ਫਤਿਹਗੜ੍ਹ ਸਾਹਿਬ ਤਾਂ ਜਾਣ ਦਾ ਤਦ ਫਾਇਦਾ ਹੈ ਨਾ ਜੇ ਉਸ ਸ਼ਹਾਦਤ ਨੂੰ ਪੜ੍ਹ ਕੇ ਮਨ ਪਿਘਲ ਜਾਵੇ, ਮਨ ਸ਼ੁੱਧ ਹੋ ਜਾਏ ਕਿ ਛੋਟੇ ਬੱਚਿਆਂ ਨੇ ਆਪਣੀ ਧਰਮ ਪ੍ਰਤੀ ਪ੍ਰੀਤ ਦਿਖਾਉਂਦਿਆਂ ਹੋਇਆਂ ਜਾਨਾਂ ਵਾਰ ਦਿੱਤੀਆਂ। ਅਸੀਂ ਵੀ ਭਾਈ ਸਭ ਕੁਝ ਕੁਰਬਾਨ ਕਰ ਦਾਂਗੇ, ਪਰ ਧਰਮ ਦਾ ਮਾਰਗ ਨਹੀਂ ਛੱਡਣਾ, ਕਿ ਅਸੀਂ ਸੱਤ ਦੇ ਮਾਰਗ 'ਤੇ ਚੱਲਣਾ। ਪਰ ਇਹ ਤਾਂ ਜਾਂਦੇ ਆਉਂਦੇ ਸ਼ੋਰ ਸ਼ਰਾਬੇ ਕਰਦੇ ਜਾਂਦੇ ਹਾਂ, ਮਨੋਰੰਜਨ ਕਰਦੇ ਜਾਂਦੇ ਹਾਂ, ਮਨ 'ਚ ਵੈਰਾਗ ਹੀ ਨਹੀਂ ਆਇਆ। ਅਨੰਦਪੁਰ ਸਾਹਿਬ ਤਾਂ ਗਏ ਆ, ਜਾ ਭਾਈ ਜਿਵੇਂ ਮਰਜ਼ੀ ਆ ਤਾਂ ਗਿਆਨੀ ਅੰਮ੍ਰਿਤਧਾਰੀ ਬਣ ਕੇ ਨਾ, ਕਿ ਪੰਜ ਕਕਾਰੀ ਮੇਰੇ ਪਾਤਸ਼ਾਹ ਨੇ ਉੱਥੇ ਖੰਡੇ ਵੱਟ ਦੀ ਅਮਰ ਦੀ ਦਾਤ ਵਰਤਾਈ ਸੀ। ਜਦੋਂ ਇੰਨੇ ਹੀ ਕੰਮ ਨਹੀਂ ਕਰਨਾ, ਗਿਆ ਹੀ ਕੀ ਕਾਹਦੇ ਵਾਸਤੇ ਆ ਬਾਈ, ਕਿਸ ਲਈ ਗਿਆ ਵਾਂ? ਤੇਰਾ ਜਾਣਾ ਬੇਕਾਰ ਹੈ, ਗੁਰੂ ਦਾ ਤੇਰੀ ਪ੍ਰੀਤ ਕੋਈ ਨਹੀਂ, ਐਵੇਂ ਧਰਮ ਤਨ ਤੁਰੇ ਫਿਰਦੇ ਨੇ। ਉਹ ਕਦੇ ਹੋਰ ਧਰਮ ਵਾਲਿਆਂ ਨੂੰ ਵੀ ਦੇਖ ਲਿਆ ਕਰੋ ਜਿਹੜੇ ਵਧੀ ਜਾਂਦੇ ਆ ਦਿਨੋਂ ਦਿਨ, ਕਿ ਉਹ ਤਾਂ ਕਿਤੇ ਇਸ ਟਾਈਮ ਸੋਚਦੀ ਕੋਈ ਨਹੀਂ। ਉਹ ਤਾਂ ਚਲੋ ਭਾਈ ਜਿੱਥੇ ਗਿਆਨ ਹੁੰਦਾ, ਕੋਈ ਸੱਤ ਦੀ ਗੱਲ ਕਰਦੇ ਆ, ਭਾਵ ਪ੍ਰਚਾਰ ਹੁੰਦਾ ਹੈ ਕਿ ਭਾਈ ਇਹ ਗੱਲ ਮੈਨੂੰ ਸਮਝ ਨਹੀਂ ਆਈ ਸੀ, ਉੱਥੇ ਮਿਲ ਸਕਦੀ, ਉੱਥੇ ਜਾ। ਕਿ ਜਿਹੜੇ ਵੱਧ ਗਏ ਨੇ ਭਾਈ ਉਹਨਾਂ ਵੱਲ ਵੀ ਜਾ। ਆ ਤੁਹਾਡੇ ਬਿਆਸ ਵਾਲੇ ਹੀ ਹੈ, ਕਦੇ ਦੇਖਿਆ ਕੋਈ ਸਤਸੰਗੀ ਨੂੰ ਕਿ ਭਾਈ ਮੈਂ ਫਲਾਨੇ ਸਤਸੰਗ ਘਰ 'ਚ ਮੱਥਾ ਟੇਕ ਆਵਾਂ ਜਾਂ ਉਹ ਕਰਿਆ? ਜਾਂਦੇ ਨੇ, ਸਤ ਸੰਗਤ ਸੁਣਨ ਵਾਸਤੇ ਜਾਂਦੇ ਆ ਤੇ ਉਹ 'ਤੇ ਅਮਲ ਕਰਦੇ, ਤੇ ਇਸ ਕਰਕੇ ਤਾਂ ਦਿਨੋਂ ਦਿਨ ਵਧੀ ਜਾ ਰਹੇ ਆ। ਉਹਨੇ ਤਾਂ ਕੁਰਬਾਨੀ ਤਾਂ ਕੋਈ ਨਹੀਂ ਨਾ ਉਹਨਾਂ ਦੀ, ਉਹਨਾਂ ਤਾਂ ਨਹੀਂ ਕੋਈ ਸ਼ਹੀਦ ਹੋਇਆ।